ਬੜੀ ਬਿਮਾਰੀ ਹੈ, ਸੱਪ ਲੜ ਜਾਵੇ।
ਅੱਛਾ ਜੀ।
ਉਹਦਾ ਹੱਥ ਹੌਲਾ ਕਰਦੇ ਆ, ਉਹ ਠੀਕ ਹੋ ਜਾਂਦਾ। ਇਹ ਮੈਂਸ ਨਹੀਂ ਦੁੱਧ ਦਿੰਦੀ, ਉਹ ਅਸੀਂ ਹੱਥ ਹੌਲਾ ਕਰਦੇ ਆ ਜਾ ਕੇ।
ਤੇ ਮੱਝ ਦੁੱਧ ਦੇਣ ਲੱਗ ਜਾਂਦੀ ਉਹਦੇ ਨਾਲ?
ਉਹ ਦੁੱਧ ਜੇ ਕਟਰੂ ਆ, ਕਟਰੂ ਦੇ ਤੀਏ ਦਿਨ ਨੂੰ ਲਾਹੂ ਆ ਜਾ। ਅਸੀਂ ਕਹਿ ਦਿੰਦੇ ਹਾਂ, ਭਾਈ ਘੜੀ ਦੇਖੋ, ਅੱਧੇ ਘੰਟੇ ਕਿ ਹਟ ਜੂ ਅੱਧੇ ਘੰਟੇ।
ਨਾਲੇ ਬਾਬਾ ਜੀ, ਜਿਹੜੇ ਡਾਕਟਰੀ ਇਲਾਜ ਆ, ਉਹਦੇ ਵਿੱਚ ਤਾਂ ਇਹ ਆ ਵੀ ਜਿਹੜੀ ਦੁੱਧੀ ਦਾ ਆਪਰੇਸ਼ਨ ਕਰਨਾ ਪੈਂਦਾ।
ਆਹੋ, ਆਪਰੇਸ਼ਨ ਕਰਦੇ ਨੇ ਜੀ ਦੁੱਧੀ ਦਾ। ਇਹ ਹੱਥ ਹੌਲੇ ਨਾਲ ਵਿੱਚੇ ਖਤਮ ਹੋ ਜਾਣਾ, ਆਪਾਂ ਨੇ ਕੁਝ ਨਹੀਂ ਕਰਨਾ, ਦਵਾਈ ਨਹੀਂ ਕੋਈ ਦੇਣੀ। ਕਈ ਲੜਕੀਆਂ ਦੇ ਘਰ ਵਾਲੇ ਅਮਲੀ ਨੇ, ਨਸ਼ੇ ਕਰਦੇ ਨੇ, ਉਹ ਨਾਲੀਆਂ 'ਚ ਡੱਕੇ ਮਾਰਦੇ ਫਿਰਦੇ ਨੇ। ਉਹ ਲੋਕਾਂ ਦੇ ਕੰਮ ਕਰਕੇ ਬੱਚੇ ਪਾਲਦੀਆਂ ਨੇ।
ਜੀ।
ਕੋਈ ਉਹੋ ਜਿਹਾ ਕੋਈ ਮਰੀਜ਼ ਆ ਜਾ, ਉਹਦੇ ਮੈਂ ਕੁਝ ਨਹੀਂ ਕਹਿੰਦਾ। ਮੈਂ ਹੀ ਵਧੇ ਆ, ਮੈਂ ਵਧਾ, ਅਸੀਂ ਜਾਣੀ ਦੋ ਨੂੰ ਸਿਖਾ ਕੇ ਰੱਖਦੇ ਹਾਂ ਜੱਪ ਦਾ ਹੱਥ ਹੌਲਾ।
ਪ੍ਰਾਈਮ ਟੂਡੇ ਵਿੱਚ ਤੁਹਾਡਾ ਸਵਾਗਤ। ਅੱਜ ਅਸੀਂ ਤੁਹਾਡੇ ਲਈ ਨਵੀਂ ਇੱਕ ਜਾਣਕਾਰੀ ਲੈ ਕੇ ਆਵਾਂਗੇ। ਨਵੇਂ ਜਿਹੜੇ ਬਜ਼ੁਰਗ ਨੇ, ਦੇਸੀ ਨੁਕਤਿਆਂ ਨਾਲ ਸੰਬੰਧਿਤ ਨੇ, ਉਹ ਤੁਹਾਡੇ ਰੂਬਰੂ ਕਰਾਵਾਂਗੇ, ਕਿਉਂਕਿ ਲੋਕ ਨੇ ਅੱਜ ਬੜੀਆਂ ਬਿਮਾਰੀਆਂ ਤੋਂ ਪੀੜਤ ਨੇ। ਬਹੁਤ ਸਾਰੀਆਂ ਇਦਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਦਵਾਈਆਂ ਦੇ ਨਾਲ ਨਹੀਂ ਠੀਕ ਹੁੰਦੀਆਂ ਔਰ ਉਹ ਦੇਸੀ ਨੁਕਤਿਆਂ ਨਾਲ ਠੀਕ ਹੁੰਦੀਆਂ ਨੇ। ਅਸੀਂ ਅੱਜ ਬਾਬੇ ਨਾਲ ਗੱਲ ਕਰਾਵਾਂਗੇ। ਬਾਬਾ ਜੀ, ਤੁਹਾਡਾ ਕੀ ਨਾਂ ਹੈ ਤੁਹਾਡਾ?
ਗਿਆਨ ਸਿੰਘ ਆ ਜੀ।
ਕਿਹੜਾ ਪਿੰਡ ਤੁਹਾਡਾ?
ਭਗਵਾਨਪੁਰਾ।
ਤੁਸੀਂ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਇਲਾਜ ਤਾਂ ਜੀ ਇਹੀ ਹੈ, ਪਹਿਲਾਂ ਤਾਂ ਬੜੀ ਬਿਮਾਰੀ ਹੈ, ਸੱਪ ਲੜ ਜਾਵੇ।
ਅੱਛਾ ਜੀ।
ਉਹਦਾ ਹੱਥ ਹੌਲਾ ਕਰਦੇ ਆ, ਉਹ ਠੀਕ ਹੋ ਜਾਂਦਾ ਹੈ।
ਠੀਕ ਹੈ ਜੀ।
ਦੂਸਰੀ ਇਹ ਹੈ ਭਾਈ, ਬਵਾਸੀਰ ਦੀ ਦਵਾਈ ਹੈ, ਕਬਜ਼ ਹੋ ਜਾ ਕਿਸੇ ਦੇ, ਉਹਦੀ ਦਵਾਈ ਹੈ।
ਠੀਕ ਹੈ ਜੀ।
ਤੇ ਜਿਹੜਾ ਹੁਣ ਹੱਥ ਹੌਲੇ ਵਾਲਾ ਕੰਮ ਹੈ, ਉਹ ਅਸੀਂ ਕੋਈ ਚਾਹੇ ਮੈਂਸ ਨਹੀਂ ਦੁੱਧ ਦਿੰਦੀ, ਉਹ ਅਸੀਂ ਹੱਥ ਹੌਲਾ ਕਰਦੇ ਹਾਂ ਜਾ ਕੇ।
ਤੇ ਮੱਝ ਦੁੱਧ ਦੇਣ ਲੱਗ ਜਾਂਦੀ ਉਹਦੇ ਨਾਲ?
ਉਹ ਦੁੱਧ ਜੇ ਕਟਰੂ ਆ, ਕਟਰੂ ਦੇ ਤੀਏ ਦਿਨ ਨੂੰ ਲਾਹੂਗੀ।
ਸ਼ਰਤੀ ਆ।
ਟੀਕੇ ਦੀ ਲੋੜ ਨਹੀਂ। ਹਾਂ, ਗਰੰਟੀ ਆ ਮੇਰੀ।
ਠੀਕ।
ਬਹੁਤ ਦੂਰ ਤੱਕ ਲੈ ਜਾਂਦੇ ਨੇ।
ਤੇ ਹੋਰ ਕਿਹੜੀ ਬਿਮਾਰੀ ਦਾ, ਬਵਾਸੀਰ ਦਾ ਵੀ ਕਹਿੰਦੇ ਇਲਾਜ ਕਰਦੇ ਹੋ?
ਹਾਂ, ਬਵਾਸੀਰ ਦਾ ਕਰਦੇ ਆ ਜੀ। ਕਬਜ਼ ਦੀ ਵੀ ਦਵਾਈ ਦਿੰਦੇ ਆ।
ਬਵਾਸੀਰ ਦਾ ਕਿਵੇਂ ਕਰਦੇ ਹੋ?
ਉਹ ਬਵਾਸੀਰ ਦਾ ਤਾਂ ਜੀ ਦੋ ਪੁੜੀਆਂ ਦਿੰਦੇ ਆ ਅਗਲੇ ਨੂੰ।
ਅੱਛਾ।
ਉਹ ਇੱਕ ਅੱਜ ਤੜਕੇ ਨਿਰਣੇ ਕਾਲਜੇ ਲੈ ਲਈ।
ਹਾਂਜੀ।
ਜਿਹੜਾ ਪਰਹੇਜ਼ ਦੱਸਣਾ ਉਹ ਉਹਨੂੰ ਰੱਖਣਾ ਲੱਗੂਗਾ 2 ਦਿਨ 2 ਰਾਤਾਂ।
ਹਾਂਜੀ।
ਕੋਈ ਵਿੱਚ ਚੀਜ਼ ਨਹੀਂ ਖਾਣੀ, ਹੋਰ ਕੋਈ ਗੋਲੀ ਨਹੀਂ ਲੈਣੀ।
ਪਰਹੇਜ਼ ਜ਼ਰੂਰੀ ਆ।
ਹਾਂ, ਪਰਹੇਜ਼ ਜ਼ਰੂਰੀ ਹੈ, ਮਰੀਜ਼ ਦੇ ਹੱਥ ਹੈ ਇਹ ਗੱਲ। ਫੇਰ ਮੁੜ ਕੇ ਹੁੰਦੀ ਉਹ ਨਹੀਂ, ਚਾਹੇ ਖੂਨ ਪੈਂਦਾ, ਚਾਹੇ ਮੌਕੇ ਆਣੀ ਰਹੇ।
ਤੁਸੀਂ ਸੱਪ ਲੜ ਦੀ ਗੱਲ ਕੀਤੀ ਆ ਵੀ ਸੱਪ ਲੜ ਤੋਂ ਤੁਸੀਂ ਹੱਥ ਹੌਲਾ ਕਰਦੇ ਹੋ।
ਹਾਂ।
ਪੱਕਾ ਇਲਾਜ ਆ ਵੀ ਬੰਦਾ ਬਚ ਜਾਂਦਾ ਫਿਰ?
ਮੈਂ ਕਹਿੰਦਾ ਧੀ ਪੁੱਤ ਆ ਸਾਡੀ, ਕਦੇ ਮਰਿਆ ਹੀ ਨਹੀਂ ਸਾਡੇ ਕੋਲ ਆਇਆ ਹੋਇਆ। ਸਾਡੇ ਪਿੰਡ ਜਿਹਨੂੰ ਮਰਜ਼ੀ ਪੁੱਛੋ ਜਾ ਕੇ।
ਜਦ ਕਿ ਲੋਕ ਤਾਂ ਹਜ਼ਾਰਾਂ ਲੱਖਾਂ ਰੁਪਏ ਲੱਗ ਜਾਂਦੇ ਨੇ ਸੱਪ ਦੇ ਵੱਢੇ ਹੋਏ ਤੇ ਇਲਾਜ ਕਰਾਉਣ ਲਈ।
ਹਾਂ, ਉਹ ਲੱਗ ਜਾਂਦੇ ਨੇ, ਉਹ ਹੋਰ ਤੇ ਆਰਾਮ ਨਹੀਂ ਹੁੰਦਾ ਹੈ, ਬਿਨਾਂ ਹੱਥ ਹੌਲੇ ਦੇ ਆਰਾਮ ਹੋਊਗਾ। ਡਾਕਟਰੀ ਇਲਾਜ ਤਾਂ ਹੈ ਨਹੀਂ ਉਹ।
ਇੱਕ ਤੁਸੀਂ ਗਠੀਏ ਦੇ ਇਲਾਜ ਦਾ ਗੱਲ ਵੀ ਕੀਤੀ ਸੀਗੀ ਵੀ ਗਠੀਆ ਦਾ ਇਲਾਜ ਆ ਜਿਹੜਾ ਵੀ ਉਹ ਵੀ ਚੈੱਕ ਕਰਦੇ ਹੋ, ਪਰ
ਉਹ ਕਰਦੇ ਆ ਜੀ, ਉਹ ਬੈਨ ਲਾਇਆ ਹੋਇਆ ਗੌਰਮੈਂਟ ਦਾ, ਜਾਨਵਰ ਮਾਰਨਾ ਪੈਂਦਾ ਛੋਟਾ ਜਿਹਾ ਜੀ, ਕਈ ਚੀਜ਼ਾਂ ਵਿੱਚ ਪਾ ਕੇ ਦਵਾਈ ਬਣਦੀ ਹੈ।
ਅੱਛਾ।
ਉਹ ਫਿਰ ਉਹ ਤੋਂ ਗਠੀਏ ਨੂੰ ਆਰਾਮ ਹੁੰਦਾ। ਹੁਣ ਉਹ ਆਪਾਂ ਚੀਜ਼ ਮਾਰ ਨਹੀਂ ਸਕਦੇ, 20 ਸਾਲੀ ਸਜ਼ਾ ਰੱਖੀ ਹੋਈ ਹੈ ਜੀ।
ਹਾਂ।
ਉਹਦੇ ਕਰਕੇ ਹੁਣ ਉਹ ਬਣਾਉਂਦੇ ਨਹੀਂ ਦਵਾਈ ਅਸੀਂ।
ਅੱਛਾ।
ਹਾਲੇ।
ਹੋਰ ਕਿਹੜੀ ਕਿਹੜੀਆਂ ਦਵਾਈਆਂ ਬਣਾਉਂਦੇ ਹੋ ਤੁਸੀਂ?
ਹੋਰ ਦਵਾਈ ਕੋਈ ਨਹੀਂ ਹੈ, ਹੋਰ ਹੱਥ ਹੌਲੇ ਕਰਦੇ ਆ।
ਕਿਹੜੇ ਕਿਹੜੇ ਦੇ ਹੱਥ ਹੌਲੇ ਕਰਦੇ ਹੋ ਤੁਸੀਂ?
ਕੋਈ ਹੱਥ ਹੌਲੇ ਕਰਦੇ ਆ ਜੀ, ਦੇਖੋ ਕਛਰਾਲੀਆਂ ਹੋਣ ਬੱਸਾਂ 'ਚ।
ਅੱਛਾ।
ਸੱਤ ਨਿਕਲਦੀਆਂ ਨੇ।
ਹਾਂ।
ਉਹ ਪੰਜ ਹੱਥ ਹੌਲੇ ਹੁੰਦੇ ਨੇ 5 ਦਿਨ ਕਿ ਇੱਕ ਕੰਨ ਹੈ ਦਿਹਾੜੀ 'ਚ।
ਅੱਛਾ ਜੀ।
ਮੁੜ ਕੇ ਕਛਰਾਲੀ ਨਹੀਂ ਹੋਊ ਜ਼ਿੰਦਗੀ ਭਰ।
ਕਿਆ ਬਾਤ ਹੈ।
ਹੋਰ ਦੁੱਖ ਹੋ ਜਾ ਪਿਆ ਹੋ ਜਾ।
ਕਿਆ ਬਾਤ ਹੈ।
ਗੂਠਿਆਂ ਤੇ ਬਰਨਾਮਾ ਹੋ ਜਾਂਦਾ।
ਹਾਂ, ਹੋ ਜਾਂਦਾ, ਹਾਂਜੀ। ਜਿਹਨੂੰ ਕਹਿੰਦੇ ਨੇ ਸੱਪ ਦਾ ਮੂਤਿਆ ਹੋਇਆ ਜਾਂ ਕੋਈ ਟੱਕਾ ਲੱਗ ਗਿਆ।
ਉਹੀ ਕਹਿੰਦੇ ਨੇ, ਬਰਨਾਮਾ ਹੁੰਦਾ ਵਿੱਚ ਉਹਦੇ ਸੁੰਡੀ ਹੁੰਦੀ ਹੈ।
ਕੀੜਾ ਹੁੰਦਾ ਵਿੱਚ।
ਹਾਂ, ਕੀੜਾ, ਉਹ ਹੱਥ ਹੌਲੇ ਨਾਲ ਮਰ ਜਾਂਦਾ। ਜੇ ਜ਼ਖਮ ਪੱਕ ਜਾਏ, ਬਾਹਲੇ ਦਿਨ ਹੋ ਜਾਣ, ਫਿਰ ਡਾਕਟਰੀ ਇਲਾਜ ਆ, ਫਿਰ ਹੱਥ ਹੌਲੇ ਦਾ ਨਹੀਂ।
ਅੱਛਾ।
ਦੁੱਧੀ ਦੁਖਦੀ ਹੈ ਬੱਚੇ ਵਾਲੀ ਦੀ, 3 ਦਿਨ ਹੋ ਜਾਣ ਦੁਖਦੀ ਨੂੰ, ਸਾਡੇ ਕੋਲ ਆ ਜਾਏ। ਅਸੀਂ ਕਹਿ ਦਿੰਦੇ ਹਾਂ, ਭਾਈ ਘੜੀ ਦੇਖੋ, ਅੱਧੇ ਘੰਟੇ 'ਚ ਕਿਧਰੇ ਚੀਸ, ਕਿਧਰੇ ਬੁਖਾਰ ਕਾਂਬੇ ਦਾ ਚੜ੍ਹ ਜਾਂਦਾ ਹੈ। ਵੀ ਚੀਸ ਪੈਣ ਤੇ ਤਕਲੀਫ ਹਟ ਜੂ ਅੱਧੇ ਘੰਟੇ 'ਚ।
ਨਾਲੇ ਬਾਬਾ ਜੀ, ਜਿਹੜੇ ਡਾਕਟਰੀ ਇਲਾਜ ਆ ਉਹਦੇ ਵਿੱਚ ਤਾਂ ਇਹ ਆ ਵੀ ਜਿਹੜੀ ਦੁੱਧੀ ਦਾ ਆਪਰੇਸ਼ਨ ਕਰਨਾ ਪੈਂਦਾ।
ਹਾਂ, ਉਹ ਆਪਰੇਸ਼ਨ ਕਰਦੇ ਨੇ ਜੀ ਦੁੱਧੀ ਦਾ। ਇਹ ਹੱਥ ਹੌਲੇ ਨਾਲ ਵਿੱਚੇ ਖਤਮ ਹੋ ਜਾਣਾ, ਆਪਾਂ ਨੇ ਕੁਝ ਨਹੀਂ ਕਰਨਾ, ਦਵਾਈ ਨਹੀਂ ਕੋਈ ਦੇਣੀ।
ਕਿੰਨੇ ਹੱਥ ਹੌਲੇ ਕਰਦੇ ਹੋ ਤੁਸੀਂ ਫਿਰ ਇਹ?
ਇਹ ਤਾਂ ਦੋ ਕਰਾ ਲਵੇ ਬਸ ਸਰ ਗਿਆ, ਦੂਏ ਦਿਨ ਕਰਾ ਜਾਵੇ।
ਅੱਛਾ।
ਹਾਂ।
ਸ਼ਰਤੀ ਇਲਾਜ ਆ ਇਹ?
ਸ਼ਰਤੀ ਆ ਪੱਕਾ ਜੀ, ਦੁਨੀਆ ਕਾਰਾਂ ਚਲੀ ਜਾਂਦੀ ਹੈ ਬਹੁਤ ਦੂਰ ਦੂਰ ਤੱਕ, ਜਾਂ ਪਟਿਆਲੇ ਕੰਨੀ, ਇੱਧਰ ਸਾਰੇ ਮਲੇਰਕੋਟਲੇ ਕੰਨੀ।
ਅੱਛਾ ਜੀ।
ਹਾਂ।
ਤੇ ਤੁਸੀਂ ਹੋਰ ਰੀੜ੍ਹ ਦੀ ਹੱਡੀ ਦਾ ਵੀ ਇਲਾਜ
ਹਾਂ, ਉਹ ਮਣ ਕੇ ਜੀ, ਉਹ ਅਸੀਂ ਮਲ ਕੇ ਕਰਦੇ ਹਾਂ।
ਉਹ ਮਣ ਕੇ ਕਰਦੇ ਹੋ?
ਹਾਂ, ਮਲ ਕੇ।
ਹੋਰ ਹੱਥ ਹੌਲਾ ਕਿਹੜੀ ਕਿਹੜੀ ਚੀਜ਼ ਦਾ ਕਰਦੇ ਹੋ ਹੋਰ?
ਹੋਰ ਹੱਥ ਹੌਲਾ ਤਾਂ ਜੜ੍ਹਾਂ ਦਾ ਵੀ ਕਰਦੇ ਆ।
ਅੱਛਾ।
ਜੇ ਜੜ੍ਹ ਜਾਂ ਕੀੜਾ ਲੱਗਿਆ ਹੋਇਆ ਹੋਵੇ।
ਫਿਰ ਹੱਥ ਹੌਲੇ ਕੀ ਹੋ ਜਾਂਦਾ ਫਿਰ?
ਚੀਜ਼ ਪੈਂਦੀ ਹੋਵੇ।
ਚੀਜ਼ ਬੰਦ ਹੋ ਜਾਂਦੀ ਆ?
ਉਹ ਚੀਜ਼ ਬੰਦ ਹੋਊਗੀ ਤਾਂ ਹੀ ਪਤਾ ਲੱਗੂਗਾ ਮਾਲਕ ਨੂੰ, ਆਪ ਕਹੂਗਾ ਵੀ ਚੀਜ਼ ਬੰਦ ਹੋ ਗਈ।
ਅੱਛਾ।
ਕੀੜਾ ਮਰ ਜਾਂਦਾ ਵਿੱਚ।
ਅੱਛਾ ਜੀ।
ਤੇ ਬਾਕੀ ਕਿਸੇ ਨੂੰ ਨਜ਼ਰ ਲੱਗ ਜਾਂਦੀ ਹੈ, ਚਾਹੇ ਬੱਚਾ ਹੈ, ਚਾਹੇ ਕੋਈ ਡੰਗਰ ਹੈ ਚੰਗਾ, ਉਹਨੂੰ ਵੀ ਲੱਗ ਜਾਂਦੀ ਹੈ। ਉਹ ਅਸੀਂ ਹੱਥ ਹੌਲਾ ਕਰਦੇ ਹਾਂ ਜਾ ਕੇ।
ਅੱਛਾ, ਹੱਥ ਹੌਲੇ ਨਾਲ ਜੇ ਉਤਰ ਜਾਂਦੀ ਫਿਰ?
ਮੈਂ ਕਹਿੰਦਾ ਡਾਲ ਵੀ ਨਹੀਂ ਨੇੜੇ ਰਹਿੰਦੀ।
ਕਿਆ ਬਾਤ ਹੈ।
ਖਤਮ ਹੋ ਜਾਂਦੀ ਹੈ ਵਿੱਚੇ ਕਹਾਣੀ।
ਬਾਬਾ ਜੀ, ਵੈਸੇ ਜਦੋਂ ਨਾ ਅੱਗੇ ਜਿਹੜਾ ਸੀਗਾ ਜ਼ਮਾਨਾ ਹੁੰਦਾ ਸੀਗਾ, ਉਦੋਂ ਹੱਥ ਹੌਲੇ ਦੀ ਬਹੁਤਾਤ ਸੀਗੀ, ਬਹੁਤ ਸਾਰੀ ਬਿਮਾਰੀਆਂ ਸੀਗੀਆਂ, ਲੋਕ ਹੱਥ ਹੌਲੇ ਨਾਲ ਨਜ਼ਰ, ਜਿਵੇਂ ਤੁਸੀਂ ਦੱਸੀ ਆ, ਹਟ ਜਾਂਦੀ ਸੀਗੀ। ਪਰ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿਸੇ ਵਿਗਿਆਨ ਵਧਿਆ, ਉੱਥੇ ਜਿਹੜੇ ਬਿਮਾਰੀਆਂ ਨੇ ਜਿਹੜੀਆਂ, ਉਹ ਵੀ ਦੂਜੇ ਖੇਤਰ ਵੱਲ ਚਲੀਆਂ ਗਈਆਂ, ਮੈਡੀਕਲ ਖੇਤਰ ਵੱਲ ਚਲੀਆਂ ਗਈਆਂ। ਪਰ ਬਾਬਾ ਜੀ ਦਾ ਜਿਹੜਾ ਅਜੇ ਵੀ ਵਿਸ਼ਵਾਸ ਆ ਵੀ ਇਹ ਜਿਹੜਾ ਪੱਕਾ ਇਲਾਜ ਆ ਜਿਹੜਾ, ਉਹ ਜਿਹੜਾ ਇਸ ਚੀਜ਼ ਨਾਲ ਹੈਗਾ।
ਇਹ ਜਿਹੜੇ ਮੇਰੇ ਕੋਲ ਨੇ ਦੇਸੀ ਇਹ ਹੱਥ ਹੌਲੇ, ਇਹ ਪੱਕਾ ਇਲਾਜ ਹੈ ਜੀ।
ਅੱਛਾ।
ਆਹ ਨਹੀਂ ਹੈ ਵੀ ਫੇਰ ਹੋ ਗਿਆ। ਬਾਕੀ ਆ ਜਿਹੜਾ ਮਣਕਿਆਂ ਨੂੰ ਕਰਦੇ ਆ, ਮਲ ਕੇ ਛਿੱਟ ਕਰਦੇ ਆ।
ਹਾਂਜੀ।
ਉਹ ਅਸੀਂ 5 ਦਿਨ ਮਲਦੇ ਆ।
ਅੱਛਾ।
ਜੇ ਕੋਈ ਹੁਣ ਜਿਵੇਂ ਇੱਥੇ ਤੈਨੂੰ ਦੱਸਿਆ ਵੀ 10 ਸਾਲ ਦੀ ਲੜਕੀ ਕੋਠੇ ਤੋਂ ਗਿਰ ਗਈ ਸੀ।
ਹਾਂ।
ਉਹ 12 ਦਿਨ ਮਲਿਆ ਸੀ।
ਅੱਛਾ, ਠੀਕ ਹੋ ਗਈ ਉਹ?
ਉਹ ਅਸੀਂ ਸਾਨੂੰ ਸ਼ਹੀਦਾਂ ਸਿੰਘਾਂ ਦੀ ਸਥਾਪਨਾ ਹੈ।
ਅੱਛਾ।
ਸਮਾਧਾਂ ਨਿਰਵਾਈਆਂ, ਗੁਰਦੁਆਰਾ ਵੀ ਮਹਾਰਾਜ ਦੀ ਦੇਹ ਧਰੀ ਹੋਈ ਹੈ।
ਅੱਛਾ ਜੀ।
ਪਾਠੀ ਰੱਖਿਆ ਸੂਏ ਪਰ।
ਅੱਛਾ।
ਬੜੀ ਪਨੇਸ਼ਨ ਸੜਕ ਜਾਂ ਸਾਡੇ ਨਾਲ ਹੀ ਹੋ ਜਾਂਦੀ।
ਹਾਂਜੀ।
ਉਹ ਫਿਰ ਕਿਲੋ ਆਟਾ ਲਈਦਾ ਤੇ ਗਰੀਬ ਹੈ ਜਿਹੜਾ ਕੋਈ ਹੱਥ।
ਅੱਛਾ।
ਕਿਲੋ ਚੀਨੀ, ਕਿਲੋ ਘਿਓ। ਉੱਥੇ ਦਸਵੀਂ ਨੂੰ ਭੋਗ ਪੈਂਦਾ ਗੁਰਦੁਆਰਾ।
ਜੀ।
ਉਹ ਉੱਥੇ ਸੰਗਤ ਨੂੰ ਜਿਹੜਾ ਗਿਆਨੀ ਰਹਿੰਦਾ, ਦੇਖ ਕਰਕੇ ਸੰਗਤ ਦੇ ਮੂੰਹ 'ਚ ਪੈ ਜਾਂਦਾ, ਭਲਾ ਹੋ ਜਾਂਦਾ, ਅਗਲੇ ਨੂੰ ਆਰਾਮ ਹੋ ਜਾਂਦਾ। ਉਹਤੇ ਲੈਣਾ ਕੁਛ ਨਹੀਂ ਗਰੀਬ ਤੇ। ਕਈ ਲੜਕੀਆਂ ਦੇ ਘਰ ਵਾਲੇ ਅਮਲੀ ਨੇ, ਨਸ਼ੇ ਕਰਦੇ ਨੇ, ਉਹ ਨਾਲੀਆਂ 'ਚ ਡੱਕੇ ਮਾਰਦੇ ਫਿਰਦੇ ਨੇ।
ਹਾਂ।
ਉਹ ਲੋਕਾਂ ਦੇ ਕੰਮ ਕਰਕੇ ਬੱਚੇ ਪਾਲਦੀਆਂ ਨੇ।
ਜੀ।
ਕੋਈ ਉਹੋ ਜਿਹਾ ਕੋਈ ਮਰੀਜ਼ ਆ ਜਾ, ਉਹਤੇ ਮੈਂ ਕੁਛ ਨਹੀਂ ਪੈਸਾ ਲੈਂਦਾ।
ਉਹਦਾ ਵੀ ਹੱਥ ਕਰਦੇ ਹੋ?
ਉਹਦਾ ਜਿਹੜਾ ਕੋਈ ਤਕਲੀਫ ਹੈ, ਕੋਈ ਤਕਲੀਫ ਹੋਵੇ।
ਅੱਛਾ, ਫ੍ਰੀ ਕਰਦੇ ਹੋ ਇਲਾਜ ਉਹਦਾ?
ਹਾਂ।
ਕੋਈ ਵੀ
ਉਹਦਾ ਫਰੀ ਕਰਨਾ, ਉਹਤੇ ਪੈਸਾ ਨਹੀਂ ਲੈਣਾ।
ਠੀਕ ਹੈ।
ਉਹਦਾ ਫਿਰ ਮੈਨੂੰ ਵਫਾ ਨਹੀਂ ਕਰਨਾ, ਉਹਦਾ ਕੀ ਰੱਬ ਕੰਨੀ ਤੋਂ ਕੀ ਹੈ।
ਜਾਣੀ ਤੁਸੀਂ ਭਲਾਈ ਦਾ ਕੰਮ ਕਰਦੇ ਹੋ।
ਫਿਰ ਮੈਂ ਆਪਣੇ ਇੱਥੇ ਗੋਬਿੰਦਗੜ੍ਹ ਇੱਕ ਲੜਕੀ ਦਾ ਸਾਰਾ ਸੁੱਜ ਗਿਆ ਤਾ ਇੱਥੇ ਤੱਕ।
ਅੱਛਾ।
ਉਹਦੇ ਘਰ ਵਾਲਾ ਨਸ਼ਈ ਤਾਂ, ਉਹ ਨਹੀਂ ਤਾਂ ਕੁੱਟਦਾ ਮਾਰਦਾ ਤਾ, ਹੱਥ ਨੂੰ ਪੈਸੇ ਮੰਗਦਾ ਤਾ।
ਹਾਂਜੀ।
ਉਹ ਭਾਈ ਮੈਂ ਹਾਮੀ ਨਹੀਂ ਤਾਂ ਭਰਦਾ, ਉਹ ਲੜਕੀ ਆ ਕੇ ਬਹਿ ਗਈ।
ਅੱਛਾ।
ਮੈਂ ਗੋਬਿੰਦਗੜ੍ਹ ਡੈਰੀ ਕਰਦਾ ਦੁੱਧ ਘਿਓ ਦੀ ਤਕੜੀ।
ਹਾਂ।
ਹੁਣ ਤਾਂ ਮੇਰੇ ਹਰਨੀਆਂ ਹੋ ਗਈਆਂ ਨੇ, ਢਿੱਡ ਦਾ ਆਪਰੇਸ਼ਨ ਕਰਕੇ ਮੈਂ ਉਹ ਡਾਕਟਰ ਨੇ ਛਡਾ ਦਿੱਤੀ।
ਅੱਛਾ।
ਉਹ ਫਿਰ ਮੈਂ ਲੜਕੀ ਨੂੰ ਕਿਹਾ ਵੀ ਭਾਈ ਯਾਰ, ਸਾਡੇ ਵਾਲਾ ਕੰਮੇ ਨਹੀਂ ਹੱਥ ਹੌਲੇ ਵਾਲਾ, ਕੋਈ ਲੜਿਆ ਨਹੀਂ, ਤੂੰ ਕਹਿਣੀ ਹੈ ਨਾ ਤੂੰ ਡਿੱਗੀ ਹੈ। ਉਹ ਉਹਦੇ ਅਖੀਰ ਨੂੰ ਇੱਕ ਡਾਕਟਰ ਦੀ ਮੇਰੇ ਲਵੇ ਮੁੰਡਾ, ਉਹਨੇ ਸਮਝਾਤੀ ਕਿ ਮੇਰੇ ਕੋਲ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਨਹੀਂ ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਪਤਾ ਨਹੀਂ ਹੈ। ਉਹ ਕਹਿੰਦਾ ਵੀ ਤੂੰ ਇਹ ਦੂਜੀ ਦੇ ਹੱਥ ਵਾਲਾ ਕਰਾ ਬੀਬੀ, ਟੀਕੇ ਤਾਂ ਨਸ਼ੇ ਵਾਲੇ ਲਾ ਦਿੰਦੇ ਆ ਜੀ।
ਹਾਂ।
ਕਹਿੰਦਾ ਤੂੰ ਐਂ ਕਰੀ, ਖੜੇ ਪਈ।
ਅੱਛਾ।
ਉਹ ਮੈਂ ਦੁਪਹਿਰੇ ਬੈਠਾ ਮੰਜੇ ਤੇ ਪੈਰ ਲਟਕਾਈ ਇੱਕ ਦੁਕਾਨ 'ਚ। ਉਹ ਹੌਲੀ ਹੌਲੀ ਆ ਕੇ ਬਹਿ ਗਈ। ਮੈਂ ਪੁੱਛਿਆ ਜਾਂ ਚੜ ਆਈ ਦੁਕਾਨ 'ਚ ਬੜੀ। ਮੈਂ ਕਿਹਾ ਭਾਈ ਦੁੱਧ ਲੈਣਾ ਕਿ ਘਿਓ ਕਿ ਦਹੀਂ ਪਨੀਰ? ਉਹ ਕਹਿੰਦੀ ਭਾਈ ਮੈਂ ਕੁਛ ਨਹੀਂ ਲੈਣਾ। ਆ ਕੇ ਜੀ ਲੰਗੜੀ ਲੰਗੜੀ ਬਹਿ ਗਈ ਥੱਲੇ।
ਅੱਛਾ।
ਮੈਂ ਹੋਰ ਭਾਈ ਫਿਰ ਹੋਰ ਕੀ ਕਰਨਾ? ਕਹਿੰਦੀ ਬਾਬਾ ਜੀ ਮੇਰਾ ਪੈਰ ਦੇਖਿਓ। ਉਹਨੇ ਪਜਾਮਾ ਖੁੱਲ੍ਹਾ ਜਦ ਐਂ ਚੱਕਿਆ, ਇਹੋ ਜਿਹਾ ਮੋਟਾ ਪੈਰ ਹੋਇਆ ਪਿਆ। ਮੈਂ ਕਿਹਾ ਭਾਈ ਇਹ ਤਾਂ ਬਹੁਤ ਸੁੱਜਿਆ ਪਿਆ, ਕੋਈ ਲੜ ਗਿਆ?
ਹਾਂ।
ਕਹਿੰਦੀ ਨਹੀਂ ਲੜਿਆ ਨਹੀਂ। ਮੈਂ ਕਿਹਾ ਫਿਰ ਭਾਈ ਕੋਈ ਸੱਟ ਲੱਗੀ?
ਹਾਂ।
ਕਹਿੰਦੀ ਸੱਟ ਨਹੀਂ ਲੱਗੀ।
ਅੱਛਾ।
ਕਹਿੰਦੀ ਕੁਛ ਨਹੀਂ ਹੋਇਆ, ਵੀ ਇੱਕਣੇ ਸੁੱਜ ਗਿਆ। ਮੈਂ ਕਿਹਾ ਭਾਈ ਮੇਰਾ ਤਾਂ ਫਿਰ ਇਲਾਜ ਨਹੀਂ ਕੋਈ ਇਹ, ਨਾ ਤਾਂ ਮੈਂ ਮਲ ਸਕਦਾ।
ਹਾਂ।
ਚਲੋ ਸੱਟ ਫੇਟ ਲੱਗੇ ਸੀ ਮਲਦੇ ਵੀ ਹੈ।
ਹਾਂ।
ਤੇ ਵੀ ਨਾ ਹੱਥ ਹੌਲਾ ਕਰ ਜਾ, ਕਹਿੰਦੇ ਤੂੰ ਕਹਿੰਦੀ ਲੜਿਆ ਨਹੀਂ ਕੁਛ।
ਅੱਛਾ।
ਵੀ ਇਹਦਾ ਫਿਰ ਮੇਰੇ ਕੋਲ ਕੋਈ ਇਲਾਜ ਨਹੀਂ ਭਾਈ। ਕਹਿੰਦੀ ਡਾਕਟਰੀ ਤਾਂ ਮੈਂ 6 ਮਹੀਨੇ ਹੋ ਗਏ ਇਲਾਜ ਕਰਾਉਂਦੀ ਨੂੰ। ਕਹਿੰਦੀ ਤੂੰ ਐਂ ਕਰ ਬਾਪੂ, ਕਹਿੰਦੀ ਮੈਨੂੰ ਆਰਾਮ ਹੋਵੇ ਨਾ ਹੋਵੇ, ਤੂੰ ਹੱਥ ਹੌਲਾ ਕਰ ਦੇ ਕੇਰਾਂ।
ਤੂੰ ਹੱਥ ਹੌਲਾ ਕਰ ਦੇ। ਅੱਛਾ।
ਉਹ ਡਾਕਟਰ ਨੇ ਸਮਝਾਤੀ ਮੁੰਡੇ। ਚੱਲ ਮੈਂ ਫਿਰ ਮਨ 'ਚ ਥੋੜ੍ਹਾ ਆਇਆ ਬਸਿਆ ਰੱਬ ਵੀ ਦੇਖੋ ਵਿਚਾਰੀ ਗਰੀਬਣੀ ਮਿੰਨਤਾਂ ਕਰਦੀ ਆ ਉਹ, ਵੀ ਦੇਖੋ ਜੇ ਤਕਲੀਫ ਹੈ ਨਹੀਂ ਤਾਂ ਵਿਚਾਰੀ ਬੈਠੀ ਹੈ। ਚੱਲ ਮੈਂ ਕਿਹਾ ਵੀ ਚੰਗਾ ਭਾਈ ਐਂ ਕਰ ਫਿਰ ਵੀ ਇੱਥੇ ਦਾਤੀ ਤਾਂ ਕੱਖਾਂ ਵਾਲੀ ਮਿਲਣੀ ਨਹੀਂ, ਵੱਢਣ ਵਾਲੀ ਸ਼ਹਿਰ ਦਾ ਕੰਮ ਹੈ। ਵੀ ਚਿਮਟਾ ਹਰੇਕ ਦੇ ਚੁੱਲ੍ਹੇ 'ਤੇ ਹੁੰਦਾ।
ਅੱਛਾ।
ਚਿਮਟਾ ਲਿਆ ਚੱਕ ਕੇ ਚੁੱਲ੍ਹੇ ਤੋਂ, ਬੀਬੀ ਨਾਲ ਦੀਆਂ ਜਿਹਦੇ ਜਿਵੇਂ ਦੁਕਾਨਾਂ ਤੀਆਂ ਕਿਰਾਏ 'ਤੇ। ਵੀ ਨਹੀਂ ਮੈਂ ਲਿਆਉਣਾ ਭਾਈ, ਤੈਨੂੰ ਔਖਾ। ਕਹਿੰਦੀ ਨਾ ਬਾਪੂ ਮੈਂ ਲਿਆਉਣੀ ਆ। ਉਹ ਲਿਆਈ। ਉਹਨੂੰ ਮੈਂ ਪਹਿਲਾਂ ਦੱਸਤਾ ਵੀ ਇਹ ਚੀਜ਼ਾਂ ਤੈਨੂੰ ਦੇਣੀਆਂ ਲੱਗਣਗੀਆਂ, ਕਿਲੋ ਘਿਓ, ਕਿਲੋ ਚੀਨੀ, ਕਿਲੋ ਆਟਾ। ਤੇ ਮੈਂ ਲੈਂਦਾ ਕੁਛ ਨਹੀਂ, ਮੈਨੂੰ ਪਤਾ ਭਾਈ ਉਸੇ ਗਲੀ 'ਚੋਂ ਰਹਿੰਦੀ ਸੀ ਕਿਰਾਏ 'ਤੇ, ਉਸੇ 'ਚ ਅਸੀਂ।
ਹੂੰ।
ਮੈਂ ਕਿਹਾ ਵੀ ਪਰ ਇਹ ਮੈਂ ਕਿਹਾ ਹੱਥ ਹੌਲਾ 12 ਦਿਨ ਹੋਊ, ਨਾਗਾ ਨਾ ਪਾਈਂ। ਇਹ ਖਬਰਾਂ ਕਦਾ ਕੁ ਦੁੱਖ ਹੈ, ਕੀ ਦੁੱਖ ਹੈ। ਲੈ ਦੇਖੋ ਭਾਈ, ਤੜਕੇ ਨੂੰ ਆ ਕੇ ਕਹਿੰਦੀ ਮੈਨੂੰ ਤਾਂ ਕਹਿੰਦੀ ਬਾਪੂ ਜੀ ਰਾਤ ਨੀਂਦ ਆ ਗਈ।
ਠੀਕ ਆ। ਅੱਛਾ।
ਇੱਕੋ ਪਾਸਾ ਨਹੀਂ ਸੀ ਲੈ ਸਕਦੀ, ਚੰਘਿਆੜਾਂ ਮਾਰਦੀ ਸੀ।
ਅੱਛਾ।
ਨਿਆਣੇ ਤੇ ਪਾਉਂਦੇ ਤੇ ਛੋਟੇ ਛੋਟੇ ਤੇ। ਉਹ ਕਹਿੰਦੀ ਰਾਤ ਮੈਂ 12 ਵਜੇ ਮੇਰੀ ਲੱਤ 'ਚ ਐਂ ਲੱਗਿਆ ਵੀ ਕੀੜੀਆਂ ਜਿਹੀਆਂ ਫਿਰਦੀਆਂ ਨੇ, ਸੁਰਲ ਸੁਰਲ ਕਰਦੀਆਂ।
ਅੱਛਾ।
ਕਹਿੰਦੀ ਮੈਂ ਅੱਧੀ ਰਾਤ ਮੈਂ ਪਾਸਾ ਵੀ ਲੈ ਲਿਆ ਆਪੇ। ਅੱਗੇ ਨਿਆਣੇ ਚੱਕਦੇ, ਲੱਤ ਭੜੋਲੇ ਵਰਗੀ ਪਈ ਸੀ। ਮੈਂ ਕਿਹਾ ਭਾਈ ਫਿਰ ਤਾਂ ਤੇਰੀ ਰੱਬ ਨੇ ਸੁਣ ਲਈ, ਫਿਰ ਤਾਂ ਆਰਾਮ ਹੋ ਗਿਆ।
ਤੁਸੀਂ ਹੋਰ ਬਾਬਾ ਜੀ, ਹੋਰ ਲੋਕਾਂ ਨੂੰ ਕਿਹੜੇ ਕਿਹੜੇ ਇਲਾਜ ਦਾ ਕਰ ਸਕਦੇ ਹੋ? ਤੁਸੀਂ ਲੋਕਾਂ ਨੂੰ ਅਪੀਲ ਜਿਹੜੀ ਕਰ ਸਕਦੇ ਹੋ ਵੀ ਤਾਂ ਕਿ ਤੁਹਾਡੇ ਤੱਕ ਜਿਹੜਾ ਦੁਖੀ ਬੰਦਾ ਤੁਹਾਡੇ ਤੱਕ ਪੁੱਜਦਾ ਹੋਵੇ?
ਉਹ ਵਾਹ, ਫਿਰ ਇਹ ਹੀ ਇਲਾਜ ਨੇ ਜੀ ਆਪਣੇ ਕੋਲ ਸਾਰੇ।
ਇੱਕ ਵਾਰੀ ਬੋਲ ਕੇ ਦੱਸ ਦਿਓ ਸਾਰੇ, ਹੱਥ ਹੌਲੇ ਵਾਲੇ ਵੀ ਤੇ ਦੂਜੇ ਵੀ, ਦਵਾਈ ਵਾਲੇ ਵੀ।
ਅੱਛਾ ਅੱਛਾ, ਆਪਣੇ ਕੋਲ ਤਾਂ ਜੀ ਆਹ ਸੱਪ ਦਾ ਪਹਿਲਾਂ ਤਾਂ ਬੜਾ ਸਾਰਿਆਂ ਨਾਲੋਂ ਜ਼ਿਆਦਾ।
ਜੀ।
ਸਾਡੇ ਬਾਬਾ ਜੀ ਸੱਪ ਦਾ ਹੀ ਹੱਥ ਹੌਲਾ ਕਰਦਾ ਤਾ, ਬਾਪੂ ਜੀ ਵੀ ਕਰਦਾ ਤਾ, ਉਹ ਹੋਰ ਦੂਏ ਹੱਥ ਹੌਲੇ ਨਹੀਂ ਤੇ ਕਰਦੇ। ਇਹ ਹੋਰ ਗਾਹਾਂ ਮੂਹਰੇ ਫਿਰ ਮੈਂ ਸਿੱਖਿਆ। ਕੋਈ ਸਾਧ ਸੰਤ ਮਿਲ ਗਿਆ ਤਾ।
ਤੁਹਾਡੀ ਪੀੜ੍ਹੀ ਚ ਅੱਗੇ ਵਧਿਆ ਕੋਈ ਫਿਰ?
ਸਾਡੀ ਪੀੜ੍ਹੀ 'ਚ ਅਸੀਂ ਤਿੰਨ, ਤੀਹੀ ਪੀੜ੍ਹੀ ਹੈ ਸਾਡੀ। ਮੈਂ ਹੀ ਵਧਿਆ, ਮੈਂ ਵਧਾਈ। ਅਸੀਂ ਜਾਣੀ ਦੋ ਨੂੰ ਸਿਖਾ ਕੇ ਰੱਖਦੇ ਹਾਂ ਸੱਪ ਦਾ ਹੱਥ ਹੌਲਾ।
ਠੀਕ।
ਵੀ ਜੇ ਇੱਕ ਗਰਾਊਂ ਗਿਆ ਹੋਇਆ ਹੋਵੇ ਤਾਂ ਸੱਪ ਲੜਿਆ ਆ ਜਾ ਬੰਦਾ ਆਪਣੇ ਕੋਲ ਮਰ ਜਾ, ਸਾਡਾ ਬਾਬਾ ਕਹਿੰਦਾ ਵੀ ਬਹੁਤ ਆਪਾਂ ਨੂੰ ਫੇਰ ਸ਼ਰਾਪ ਪਊਗਾ।
ਤਾਂ ਦੂਜਾ ਕਰ
ਦੋ ਬੰਦੇ ਸਿਖਾ ਕੇ ਰੱਖਣੇ, ਇੱਕ ਮੇਰਾ ਭਾਈ ਹੋਰ ਕਰਦਾ।
ਅੱਛਾ।
ਜੇ ਇੱਕ ਗਿਆ ਹੋਇਆ ਤਾਂ ਦੂਆ ਸਾਂਭ ਲੈਂਦਾ। ਤੇ ਐਂ ਜਿਉਂ ਕਰਕੇ ਜਾਣੀ ਸਾਡੇ ਕੋਲ ਇਹ ਇਲਾਜ ਨੇ ਜੀ। ਆਹ ਬੰਦੇ ਦੀ ਢੁੱਡਰੀ ਗਿਰ ਜਾਂਦੀ ਆ ਕਈ ਦੀ।
ਅੱਛਾ।
ਉਹ ਲੈਟਰਿੰਗ ਨਹੀਂ ਫਿਰ ਸਕਦਾ, ਇੰਨੀ ਤਕਲੀਫ ਹੁੰਦੀ ਆਵੇ, ਖੜ੍ਹਾ ਹੋ ਜਾਂਦਾ ਲੈਟਰਿੰਗ ਫਿਰਦਾ ਫਿਰਦਾ, ਫੇਰ ਬੈਠੂ, ਫੇਰ ਤਕਲੀਫ ਹੁੰਦੀ ਆ, ਜਾਨ ਨਿਕਲਦੀ ਆ।
ਠੀਕ।
ਇਹ ਢੁੱਡਰੀ ਵੀ ਚੱਕਦੇ ਆ ਮੈਂ।
ਠੀਕ।
ਤੇ ਨਾ, ਢੁੱਡਰੀ ਆਹ।
ਧਰਨ? ਧਰਨ ਦਾ ਵੀ ਇਲਾਜ ਕਰਦੇ ਹੋ?
ਧਰ ਦਾ ਇਲਾਜ ਕਰਦੇ ਆ ਪੱਕਾ ਹੀ।
ਅੱਛਾ, ਜਮ ਫੇਰ ਮੁੜ ਕੇ ਨਹੀਂ ਹੁੰਦੀ?
ਨਾ, ਮੁੜ ਕੇ ਦਾ ਦੇਖੋ ਜੀ, ਆਪਾਂ ਕਹੇ ਆਏ ਨਹੀਂ ਨਾ ਕੋਈ ਰੱਬ ਨਾਲ ਦੇ।
ਵੈਸੇ ਧਰਨ ਹੁੰਦੀ ਕਾਹਤੇ ਬਾਬਾ ਜੀ ਇਹ?
ਇਹ ਧਰ ਤਾਂ ਊਂ ਹੀ ਕੁਦਰਤੀ ਪੈ ਜਾਂਦੀ ਹੈ ਜਿਹਦੇ ਪੈਂਦੀ ਹੈ।
ਅੱਛਾ।
ਹਾਂ, ਇੱਥੇ ਇੱਕ ਪੱਧਤੀ ਸ਼ਟਰ ਚੱਕਣ ਲੱਗਿਆ ਦਾ, ਆਪਣੇ ਵਰਗਾ ਹੀ ਸਿਆਣਾ ਬੰਦਾ।
ਉਹ ਧਰਨ ਪੈ ਗਈ।
ਤੜਕੇ ਕਾਹਨੂੰ ਧਰ ਪੈ ਗਈ, ਇੱਥੇ ਚੁੱਕ ਪੈ ਗਈ, ਨਾੜ ਪਰ ਚੜ੍ਹ ਗਈ। ਉਹ ਕੁਦਰਤੀ ਮੈਂ ਆ ਗਿਆ ਜਾਂ ਪੱਧਤੀ ਕਿਸੇ ਹੋਰ ਬੰਦੇ ਕੋਲ।
ਹਾਂਜੀ।
ਉਹਨੇ ਬੁਲਾਇਆ ਤਾਂ ਉਹ ਮਿਲ ਗਿਆ, ਉਹ ਘਰ ਨੂੰ ਲੈ ਗਿਆ।
ਹਾਂਜੀ, ਹਾਂਜੀ, ਚਲੋ।
ਉਹ ਜਦੇ ਮੈਂ ਪਾ ਗਲ ਨੂੰ ਕੁੰਜੀ, ਕਹਿੰਦਾ ਮੈਂ ਬਹੁਤ ਔਖਾ ਛੋਕਰਾ, ਤੂੰ ਆ ਗਿਆ, ਮਿਲ ਗਿਆ। ਮਾਰਿਆ ਚੱਕ ਕੇ ਝੂਟਾ, ਤਾਂ ਚੱਕ ਲਿਆ।
ਅੱਛਾ।
ਜੜਾਕਾ ਪੈ ਗਿਆ ਜਦੇ, ਮੈਂ ਕਹਿੰਦਾ ਬਸ ਬਸ, ਨਿਕਲ ਗਈ, ਨਿਕਲ ਗਈ।
ਇਹ ਸਨ ਸਾਡੇ ਇੱਥੋਂ Amloh ਦੇ ਨਜ਼ਦੀਕ ਪਿੰਡ ਭਗਵਾਨਪੁਰਾ ਦੇ ਬਜ਼ੁਰਗ, ਜਿਹੜੇ ਇਹ ਦੇਸੀ ਇਲਾਜ ਅੱਜ ਵੀ ਕਰਦੇ ਨੇ। ਭਾਵੇਂ ਜਿਹੜਾ ਤਰਕ ਵਿਗਿਆਨ ਆ, ਉਹ ਅੱਜ ਹੋਰ ਪਾਸੇ ਆਪਣੀ ਗੱਲ ਕਰਦਾ, ਪਰ ਬਾਬਾ ਜੀ ਅੱਜ ਵੀ ਜਿਹੜੇ ਨੇ ਨਾ, ਉਹ ਦਾਅਵਾ ਕਰਦੇ ਨੇ ਵੀ ਅਸੀਂ ਹੱਥ ਹੌਲੇ ਦੇ ਨਾਲ ਜਾਂ ਹੋਰ ਦੇਸੀ ਦਵਾਈਆਂ ਦੇ ਨਾਲ ਲੋਕਾਂ ਦਾ ਭਲਾ ਕਰਦੇ ਹਾਂ। ਪ੍ਰਾਈਮ ਟੂਡੇ ਤੋਂ ਮੈਂ ਰਣਜੀਤ ਸਿੰਘ ਘੁੰਮਣ।